ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਹਾਈ ਕੋਰਟ ਨੇ ਕੀਤੀ ਸਖਤ ਕਾਰਵਾਈ। ਹਾਈ ਕੋਰਟ ਨੇ ਹੁਣ DGP ਨੂੰ ਹੁਕਮ ਦਿੱਤੇ ਕਿ ਐਨਡੀਪੀਐਸ ਐਕਟ ਅਧੀਨ ਦਰਜ ਕੀਤੇ ਗਏ ਉਹਨਾਂ ਕੇਸਾਂ ਦੀ ਸਥਿਤੀ ਬਾਰੇ ਇੱਕ ਸਟੇਟਸ ਰਿਪੋਰਟ ਦਾਇਰ ਕੀਤੀ ਜਾਵੇ, ਜਿਨ੍ਹਾਂ ਵਿੱਚ ਐਫ ਆਈ ਆਰ ਦਰਜ ਹੋਣ ਤੋਂ ਛੇ ਮਹੀਨੇ ਬਾਅਦ ਵੀ ਭਗੌੜੇ ਐਲਾਨੇ ਗਏ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਹੋਈ। ਇਸ ਤੋਂ ਬਿਨਾਂ ਕੀ ਕੁਝ ਫੈਸਲਾ ਨਸ਼ਿਆਂ ਬਾਰੇ ਹਾਈ ਕੋਰਟ ਨੇ ਸੁਣਾਇਆ, ਆਓ ਸੁਣਦੇ ਹਾਂ ਵਕੀਲ ਦੇ ਮੂੰਹੋਂ।
ਜੀ, ਇੱਕ ਐਂਟੀਸਪੇਟਰੀ ਬੇਲ ਪਟੀਸ਼ਨ ਅਸੀਂ ਫਾਈਲ ਕੀਤੀ ਸੀ ਭਾਜੀ ਨੇ। ਉਹਦੇ ਵਿੱਚ ਇਹ ਹੈ ਜੀ ਕਿ ਸਤੰਬਰ ਦੋ ਹਜ਼ਾਰ ਤੇਈ ਦਾ ਮਾਮਲਾ ਸੀਗਾ, ਜਿਹਦੇ ਵਿੱਚ ਗ੍ਰਿਫਤਾਰੀ ਨਹੀਂ ਹਜੇ ਤੱਕ ਹੋਈ ਸੀ ਅਕਿਊਜ਼ਡ ਦੀ। ਐਨਡੀਪੀਐਸ ਐਕਟ ਦੇ ਅੰਦਰ ਇੱਕ ਐਫ ਆਈ ਆਰ ਦਰਜ ਕੀਤੀ ਸੀ। ਪਿਛਲੀ ਡੇਟ ਤੇ Honourable Mister Justice N S Shekhawat ਸਾਹਿਬ ਨੇ ਇੱਕ ਆਰਡਰ ਕੀਤਾ ਸੀ ਕਿ ਐਸਐਸਪੀ ਬਠਿੰਡਾ ਪਿਛਲੇ ਛੇ ਮਹੀਨਿਆਂ 'ਚ ਜਿੰਨੀਆਂ ਐਫ ਆਈ ਆਰਸ ਦਰਜ ਹੋਈਆਂ ਤੇ ਉਹਨਾਂ 'ਚ ਅਕਿਊਜ਼ਡ ਨੂੰ ਅਰੈਸਟ ਨਹੀਂ ਕੀਤਾ ਗਿਆ, ਮੋਰ ਓਵਰ ਪ੍ਰੋਕਲੇਮਡ ਅਫੈਂਡਰ ਨਹੀਂ ਡਿਕਲੇਅਰ ਕੀਤਾ ਗਿਆ।